ਭਾਈ ਗੁਰਦਾਸ ਸਾਹਿਬ ਜੀ ਦਾ ਅੰਮ੍ਰਿਤ ਬਚਨ ਹੈ, ਦੀਵਾ ਬਲਦਾ ਹੋਵੇ ਪਤੰਗਾ ਕਈ ਵਾਰ ਆਉਂਦਾ ਹੈ, ਫੇਰਾ ਪਾ ਕੇ ਵਾਪਸ ਪਰਤ ਜਾਂਦਾ ਹੈ। ਪਰ ਜੇ ਦੀਵਾ ਬਲਦਾ ਰਹੇ ਤੇ ਇੱਕ ਵੇਲਾ ਉਹ ਵੀ ਆਉਂਦਾ ਹੈ ਵੀ ਜਿਹੜਾ ਪਤੰਗਾ ਫੇਰਾ ਪਾ ਕੇ ਵਾਪਸ ਪਰਤਿਆ, ਉਹ ਪਤੰਗਾ ਦੀਵੇ ਵਿੱਚ ਸਮਾ ਜਾਂਦਾ ਹੈ। ਬਹੁਤ ਧਿਆਨ ਨਾਲ ਸੁਣਿਓ। ਦੂਜਾ ਭਾਈ ਗੁਰਦਾਸ ਸਾਹਿਬ ਦਾ ਬਚਨ ਹੈ, ਸ਼ਿਕਾਰੀ ਬੰਦਾ ਜਾਲ ਲਾਉਂਦਾ ਹੈ, ਚੋਗਾ ਪਾਉਂਦਾ, ਪੰਛੀ ਕਈ ਵਾਰ ਆਇਆ ਚੋਗਾ ਚੁਣ ਕੇ ਵਾਪਸ ਪਰਤ ਜਾਂਦਾ। ਇੱਕ ਵੇਲਾ ਉਹ ਵੀ ਆਉਂਦਾ ਵੀ ਜਿਹੜਾ ਪੰਛੀ ਕਈ ਵਾਰ ਚੋਗਾ ਚੁਣ ਕੇ ਵਾਪਸ ਪਰਤਿਆ ਨਾ, ਉਹ ਸ਼ਿਕਾਰੀ ਦੇ ਜਾਲ ਵਿੱਚ ਫਸ ਕੇ ਰਹਿ ਜਾਂਦਾ ਹੈ। ਤੀਜਾ ਅੰਮ੍ਰਿਤ ਬਚਨ ਹੈ, ਕਮਲ ਦੇ ਫੁੱਲ ਤੇ ਭੌਰਾ ਆਉਂਦਾ ਹੈ, ਰਸ ਲੈਂਦਾ, ਮਹਿਕ ਲੈਂਦਾ ਤੇ ਕਈ ਵਾਰ ਉਹ ਉਡਾਰੀ ਮਾਰ ਜਾਂਦਾ ਹੈ। ਪਰ ਇੱਕ ਵਕਤ ਉਹ ਵੀ ਆਉਂਦਾ ਹੈ ਵੀ ਜਿਹੜਾ ਕਮਲ ਦਾ ਫੁੱਲ ਤੇ ਬਹਿਣ ਵਾਲਾ ਭੌਰਾ ਉਡਾਰੀ ਮਾਰ ਗਿਆ, ਇੱਕ ਸਮਾਂ ਉਹ ਵੀ ਆਉਂਦਾ ਵੀ ਭੌਰਾ ਕਮਲ ਦੇ ਫੁੱਲ ਵਿੱਚ ਹੀ ਆਪਣਾ ਆਪ ਕੁਰਬਾਨ ਕਰ ਜਾਂਦਾ ਹੈ। ਤਿੰਨ ਉਦਾਹਰਨਾਂ ਦੇ ਕੇ ਭਾਈ ਗੁਰਦਾਸ ਸਾਹਿਬ ਨੇ ਇੱਕ ਬਚਨ ਆਖੇ, ਕਹਿਣ ਲੱਗੇ, ਸਿੱਖਾ, ਜਿਵੇਂ ਦੀਵੇ ਤੇ ਪਤੰਗਾ ਸਮਾ ਗਿਆ, ਜਿਵੇਂ ਸ਼ਿਕਾਰੀ ਦੇ ਜਾਲ ਵਿੱਚ ਪੰਛੀ ਫਸ ਕੇ ਰਹਿ ਗਿਆ, ਜਿਵੇਂ ਕਮਲ ਦੇ ਫੁੱਲ ਤੇ ਭੌਰੇ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ ਹੈ, ਤੂੰ ਰੋਜ਼ਾਨਾ ਗੁਰੂ ਕੀ ਸਤ ਸੰਗਤ ਕਰਦਾ ਰਹੀਂ, ਅੰਮ੍ਰਿਤ ਗੁਰਬਾਣੀ ਪੜ੍ਹਦਾ ਰਹੀਂ, ਗੁਰੂ ਦੇ ਸ਼ਬਦ ਵਿੱਚ ਆਪਣੀ ਸੁਰਤ ਜੋੜਦਾ ਰਹੀਂ। ਇੱਕ ਦਿਨ ਤੇਰੇ ਜੀਵਨ ਵਿੱਚ ਵਕਤ ਆਏਗਾ ਕਿ ਤੇਰਾ ਮਨ ਗੁਰ ਸ਼ਬਦ ਵਿੱਚ ਇੰਨਾ ਮਗਨ ਹੋ ਜਾਏਗਾ, ਤੂੰ ਗੁਰੂ ਦਾ ਹੀ ਰੂਪ ਹੋ ਜਾਏਗਾ। ਇਹ ਮੈਂ ਤੁਹਾਨੂੰ ਬੇਨਤੀ ਕਿਉਂ ਕਹਿ ਰਿਹਾ? ਸਤ ਸੰਗਤ ਤਾਂ ਕਰੀਦੀ ਹੈ ਕਿ ਸਾਡਾ ਅੰਤਰ ਆਤਮਾ ਗੁਰ ਸ਼ਬਦ ਨਾਲ ਜੁੜ ਜਾਏ। ਭਾਈ ਗੁਰਦਾਸ ਸਾਹਿਬ ਜੀ ਦਾ ਇਹ ਬੜਾ ਪਿਆਰਾ ਬਚਨ ਹੈ, ਜੈਸੇ ਦੀਪ ਦੀਪਤ ਪਤੰਗ ਲੋਟ ਪੋਟ ਹੋਤ, ਕਬ ਹੂੰ ਕੈ ਜਾਰਾ ਮੈਂ ਪਰਤ ਜਰ ਜਾਏ ਹੈ। ਜੈਸੇ ਖਗ ਦਿਨ ਪ੍ਰਤ ਚੋਗ ਚੋਗ ਆਵੇ ਉੱਡ, ਕਾਹੂ ਦਿਨ ਫਾਸੀ ਫਾਸੈ ਬਹੁਰ ਨਾ ਆਏ ਹੈ। ਜੈਸੇ ਅਲ ਕਮਲ ਕਮਲ ਪ੍ਰਤ ਖੋਜੈ ਨਿਤ, ਕਬ ਹੂੰ ਕਮਲ ਦਲ ਸੰਪਟ ਸਮਾਏ ਹੈ। ਤੈਸੇ ਗੁਰਬਾਣੀ ਅਵਗਾਹਨ ਕਰਤ ਚਿਤ, ਕਬ ਹੂੰ ਮਗਨ ਹੋਵੈ ਸ਼ਬਦ ਉਰ ਜਾਏ ਹੈ। ਤੂੰ ਆਪਣੀ ਸੁਰਤ ਗੁਰ ਸ਼ਬਦ ਵਿੱਚ ਜੋੜ, ਤੇਰਾ ਅੰਤਰ ਆਤਮਾ ਗੁਰ ਸ਼ਬਦ ਵਿੱਚ ਲੀਨ ਹੋ ਜਾਏਗਾ। ਮੈਂ ਤੁਹਾਨੂੰ ਤਾਂ ਬੇਨਤੀ ਕਹਿਣ ਲੱਗਿਆ, ਜਦੋਂ ਭਾਈ ਸਾਹਿਬ ਕੀਰਤਨ ਕਰ ਰਹੇ ਸਨ, ਉਹ ਕਰੀਬ ਸਾਰੇ ਸ਼ਬਦ ਭੱਟਾਂ ਦੇ ਸਵਈਆਂ ਵਿੱਚੋਂ ਪੜ੍ਹ ਰਹੇ ਸਨ।
ਮੇਰੇ ਮਨ ਵਿੱਚ ਖਿਆਲ ਆਉਂਦਾ ਸੀ, ਜਿਨ੍ਹਾਂ ਨੂੰ ਤੇ ਗਿਆਤ ਹੋਏਗੀ ਅੰਮ੍ਰਿਤ ਬਾਣੀ ਦੀ, ਉਹ ਬਹੁਤ ਰਸ ਲੈ ਰਹੇ ਹੋਣਗੇ ਇਹਨਾਂ ਅੰਮ੍ਰਿਤ ਬੋਲਾਂ ਦਾ। ਕੁਛ ਮੇਰੇ ਵਰਗੇ ਵੀ ਹੋਣਗੇ ਵੀ ਜਿਨ੍ਹਾਂ ਨੂੰ ਸ਼ਬਦ ਦੀ ਸਾਰ ਨਹੀਂ ਪਤਾ। ਬੁਰਾ ਨਾ ਮਨਾਇਓ, ਮੈਂ ਤੁਹਾਨੂੰ ਹੱਥ ਜੋੜ ਕੇ ਕਹਿਣ ਲੱਗਿਆ। ਇੱਕ ਵਾਰੀ ਆਪਾਂ ਧਿਆਨ ਚ ਕਰ ਲਈਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗਿਆਰਾਂ ਭੱਟਾਂ ਦੀ ਬਾਣੀ ਹੈ। ਆਪਾਂ ਵਿਚਾਰਨਾ ਗੁਰੂ ਰਾਮਦਾਸ ਜੀ ਦਾ ਜੀਵਨ ਹੀ ਹੈ। ਯਾਦ ਰੱਖੋ, ਇੱਕ ਸੌ ਤੇਈ ਸਵਈਏ ਨੇ ਭੱਟਾਂ ਦੇ ਟੋਟਲ ਨੇ ਜਿਹੜੇ, ਦਸ ਸਵਈਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਉਸਤਤ ਵਿੱਚ ਨੇ, ਦਸ ਸਵਈਏ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੀ ਉਸਤਤ ਵਿੱਚ ਨੇ। ਕਿੰਨੇ ਹੋ ਗਏ? ਦਸ ਤੇ ਦਸ ਵੀਹ ਹੋ ਗਏ। ਬਾਈ ਸਵਈਏ ਉਹ ਕੇਵਲ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਸਤਤ ਵਿੱਚ ਨੇ, ਬਿਆਲੀ ਹੋ ਗਏ। ਸੱਠ ਸਵਈਏ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਉਸਤਤ ਵਿੱਚ ਨੇ। ਇੱਕ ਸੌ ਤੇਈ ਸਵਈਆਂ ਵਿੱਚੋਂ ਸੱਠ ਸਵਈਏ ਨੇ ਨਾ ਜਿਹੜੇ, ਉਹ ਕੇਵਲ ਗੁਰੂ ਰਾਮਦਾਸ ਪਾਤਸ਼ਾਹ ਦੀ ਉਸਤਤ ਵਿੱਚ ਨੇ। ਔਰ ਇਸ ਤੋਂ ਇਲਾਵਾ ਬਿਆਲੀ ਤੇ ਸੱਠ ਇੱਕ ਸੌ ਦੋ ਹੋ ਗਏ। ਇੱਕੀ ਸਵਈਏ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਉਸਤਤ ਵਿੱਚ ਨੇ। ਤੇ ਭਾਈ ਸਾਹਿਬ ਹੁਣੀ ਸ਼ਬਦ ਜਿੰਨੇ ਵੀ ਪੜ੍ਹ ਕੇ ਗਏ, ਉਹ ਭੱਟਾਂ ਦੇ ਸਵਈਆਂ ਵਿੱਚੋਂ ਪੜ੍ਹ ਕੇ ਗਏ। ਇੱਕ ਬੇਨਤੀ ਕਰਾਂ, ਜੇ ਤੁਸੀਂ ਸ਼ਰਧਾ ਦੀ ਅੱਖ ਮਨਾਓ, ਜਿਹੋ ਜੀ ਭਾਵਨਾ ਭੱਟਾਂ ਦੀ ਹੈ ਨਾ, ਤੁਹਾਨੂੰ ਇੱਕ ਬਚਨ ਕਹਿਣ ਲੱਗੇ ਆ ਔਰ ਅਰਥ ਵੀ ਬੜਾ ਸੁਖੈਨ ਆਪਾਂ ਢੰਗ ਨਾਲ ਸਮਝਣਾ। ਗੁਰੂ ਰਾਮਦਾਸ ਜੀ ਕਿੱਡੀ ਵੱਡੀ ਰਹਿਮਤ ਕਰਦੇ ਨੇ ਜੇ ਅਸੀਂ ਭਾਵਨਾ ਨਾਲ ਗੁਰੂ ਰਾਮਦਾਸ ਜੀ ਨੂੰ ਚੇਤਾ ਕਰੀਏ। ਭੱਟ ਇੱਕ ਬਚਨ ਕਹਿਣਗੇ, ਕਹਿਣ ਲੱਗੇ, ਜੈ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ। ਤਿਮਰ ਦਾ ਅਰਥ ਹੁੰਦਾ ਹਨੇਰਾ। ਭੱਟ ਕਹਿਣ ਲੱਗੇ ਵੀ ਜੇ ਗੁਰੂ ਰਾਮਦਾਸ ਜੀ ਨੂੰ ਕੋਈ ਸ਼ਰਧਾ ਨਾਲ ਯਾਦ ਕਰੇ ਤੇ ਧੰਨ ਗੁਰੂ ਰਾਮਦਾਸ ਜੀ ਸਾਡੇ ਅੱਖਾਂ ਦੇ ਅੰਦਰ ਜਿਹੜਾ ਅੰਧਕਾਰ ਹੈ, ਜਿਹੜਾ ਸਾਡੇ ਜੀਵਨ ਦਾ ਅੰਧਕਾਰ ਹੈ, ਅਗਿਆਨਤਾ ਦਾ ਹਨੇਰਾ ਹੈ, ਗੁਰੂ ਰਾਮਦਾਸ ਜੀ ਉਹਨੂੰ ਇੱਕ ਖਿੰਨ ਵਿੱਚ ਦੂਰ ਕਰ ਦਿੰਦੇ ਨੇ, ਪ੍ਰਕਾਸ਼ ਕਰ ਦਿੰਦੇ ਨੇ। ਜੈ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ, ਜੈ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਜੇ ਤੂੰ ਗੁਰੂ ਰਾਮਦਾਸ ਜੀ ਨੂੰ ਚੇਤਾ ਕਰੇ, ਤੇਰੇ ਹਿਰਦੇ ਵਿੱਚ ਗੁਰੂ ਰਾਮਦਾਸ ਜੀ ਕਿਰਪਾ ਕਰਕੇ ਨਾਮ ਦੀ ਰੌਂ ਚੱਲ ਪਵੇ। ਨਾਮ ਦੀ ਰੌਂ ਦਾ ਭਾਵ ਹੈ ਤੂੰ ਸਵਾਸ ਸਵਾਸ ਰੱਬੀ ਬੰਦਗੀ ਨਾਲ ਜੁੜ ਜਾਏ।
ਯਾਦ ਰੱਖ, ਮੈਂ ਤੁਹਾਨੂੰ ਬਾਣੀ ਵਿੱਚੋਂ ਬੇਨਤੀ ਕਰਨੀ ਹੈ, ਗੁਰੂ ਰਾਮਦਾਸ ਜੀ ਦੇ ਹੀ ਬਚਨ ਨੇ ਕਿ ਐ ਬੰਦੇ, ਜੇ ਤੈਨੂੰ ਮਨੁੱਖਾ ਜਨਮ ਵੀ ਮਿਲ ਗਿਆ ਔਰ ਮਨੁੱਖਾ ਜਨਮ ਲੈ ਕੇ ਤੂੰ ਕਦੀ ਸੁਰਤ ਨਾਮ ਵਿੱਚ ਜੋੜੀ ਨਹੀਂ, ਪਰਮਾਤਮਾ ਦੀ ਭਗਤੀ ਬੰਦਗੀ ਵਿੱਚ ਸੁਰਤ ਨਹੀਂ ਜੋੜੀ, ਧੰਨ ਗੁਰੂ ਰਾਮਦਾਸ ਜੀ ਕਹਿਣ ਲੱਗੇ ਫਿਰ ਤੂੰ ਸੰਸਾਰ ਤੇ ਲੈਣ ਕੀ ਆਇਆ? ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਇਹ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਇਹ ਮਨੁੱਖਾ ਜਨਮ ਬੜਾ ਕੀਮਤੀ ਹੈ, ਪਰ ਸੱਜਣਾ ਪਰਮਾਤਮਾ ਦੇ ਨਾਮ ਤੋਂ ਬਿਨਾ ਇਹ ਵਿਅਰਥ ਚਲੇ ਜਾਂਦਾ ਹੈ। ਹੁਣ ਵਤੈ ਹਰ ਨਾਮ ਨਾ ਬੀਜਿਓ। ਗੁਰੂ ਰਾਮਦਾਸ ਜੀ ਕਹਿਣ ਲੱਗੇ ਹੁਣ ਮਨੁੱਖਾ ਜਨਮ ਤੇਰੇ ਕੋਲ ਹੈ, ਸਵਾਸਾਂ ਦੀ ਲੜੀ ਚੱਲਦੀ ਹੈ, ਤੇ ਹੁਣ ਤੂੰ ਪਰਮਾਤਮਾ ਦੇ ਨਾਮ ਦਾ ਬੀਜ ਬੀਜਦਾ ਨਹੀਂ, ਅੱਗੇ ਭੁੱਖਾ ਕਿਆ ਖਾਏ, ਅੱਗੇ ਕੀ ਕਰੇਗਾ? ਮਨ ਮੁਖਾਂ ਨੂੰ ਫਿਰ ਜਨਮ ਹੈ ਨਾਨਕ ਹਰ ਪਾਏ। ਮਨਮੁਖ ਬੰਦਾ ਜਿਹੜਾ ਮਨ ਪਿੱਛੇ ਤੁਰਨ ਵਾਲਾ, ਉਹ ਬਾਰ-ਬਾਰ ਜੰਮਣ ਮਰਨ ਦੇ ਗੇੜ ਵਿੱਚ ਭਟਕਦਾ ਹੈ, ਕਿਉਂਕਿ ਰੱਬ ਨੂੰ ਇਵੇਂ ਪਾਉਂਦਾ ਹੈ। ਭੱਟ ਕੀ ਕਹਿ ਰਹੇ ਨੇ? ਕਹਿੰਦੇ ਜੈ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ, ਜੈ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ। ਭੱਟ ਕਹਿਣ ਲੱਗੇ ਜੇ ਕੋਈ ਸ਼ਰਧਾ ਨਾਲ ਗੁਰੂ ਰਾਮਦਾਸ ਜੀ ਨੂੰ ਚੇਤਾ ਕਰੇ ਨਾ, ਤੇ ਗੁਰੂ ਰਾਮਦਾਸ ਜੀ ਏਡੇ ਬੇਅੰਤ ਨੇ, ਸਾਡੇ ਅੰਦਰ ਦੀ ਤਪਸ਼ ਮਿਟਾ ਦੇਣਗੇ। ਮੈਂ ਇੱਕ ਬੇਨਤੀ ਤੁਹਾਨੂੰ ਫਿਰ ਕਰਾਂ, ਰੱਬੀ ਨਾਮ ਤੋਂ ਟੁੱਟੇ ਹੋਏ ਪੁਰਖ ਦੇ ਅੰਦਰ ਅੱਜ ਵੀ ਵਿਕਾਰਾਂ ਦੀ ਅੱਗ ਬਲਦੀ ਹੈ। ਬਾਬੇ ਫਰੀਦ ਸਾਹਿਬ ਦਾ ਇੱਕ ਸ਼ਲੋਕ ਪੜ੍ਹਦੇ ਹੋ ਨਾ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੂ ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਕਹਿੰਦੇ ਮੈਂ ਸੋਚਦਾ ਸੀ ਵੀ ਸ਼ਾਇਦ ਦੁੱਖ ਮੇਰੇ ਘਰ ਹੈ, ਵਿਕਾਰਾਂ ਦੀ ਅੱਗ ਮੇਰੇ ਘਰ ਬਲਦੀ ਹੈ, ਸਮਝਾਉਂਦੇ ਆਪਾਂ ਨੂੰ ਨੇ ਆਪਣੇ ਤੇ ਗੱਲ ਕਰਕੇ, ਪਰ ਮੈਂ ਉੱਚੀ ਜਗ੍ਹਾ ਚੜ੍ਹ ਕੇ ਵੇਖਿਆ, ਭਾਵ ਥੋੜਾ ਚੁਗਿਰਦੇ ਵੇਖਿਆ, ਘਰ ਘਰ ਵਿਕਾਰਾਂ ਦੀ ਅੱਗ ਬਲਦੀ ਹੈ। ਅੱਜ ਤੁਸੀਂ ਝਾਤ ਪਾਓ, ਘਰਾਂ ਵਿੱਚ ਕਲੇਸ਼ ਹੈ, ਝਗੜਾ ਹੈ, ਚਾਰ ਜੀ ਨੇ ਉਹ ਰਲ ਕੇ ਨਹੀਂ ਬਹਿੰਦੇ, ਕਿਸੇ ਦੀ ਮੱਤ ਕਜੇਹੀ ਹੈ, ਕਿਸੇ ਦੀ ਮੱਤ ਕਜੇਹੀ ਹੈ, ਹਰ ਬੰਦਾ ਦੂਜੇ ਨਾਲ ਈਰਖਾ ਕਰ ਰਿਹਾ ਹੈ, ਕੋਈ ਕੌੜਾ ਬੋਲ ਰਿਹਾ ਹੈ। ਇਹ ਅੰਦਰ ਤਪਸ਼ ਹੈ। ਸਿਆਣੇ ਪੁਰਖਾਂ ਦੀ ਇੱਕ ਬਾਤ ਹੈ, ਕਹਿਣ ਲੱਗੇ ਤੀਲਾਂ ਵਾਲੀ ਡੱਬੀ ਕਿਸੇ ਦੂਜੇ ਨੂੰ ਅੱਗ ਬਾਅਦ ਵਿੱਚ ਲਾਉਂਦੀ ਹੈ, ਪਹਿਲਾਂ ਆਪਣਾ ਮੂੰਹ ਸਾੜਦੀ ਹੈ।
ਗੁਰੂ ਰਾਮਦਾਸ ਜੀ ਕਹਿਣ ਲੱਗੇ, ਭਲਿਆ ਭੱਟ ਕਹਿਣ ਲੱਗੇ, ਜੇ ਤੂੰ ਗੁਰੂ ਰਾਮਦਾਸ ਜੀ ਨੂੰ ਚੇਤਾ ਕਰੇ ਨਾ, ਗੁਰੂ ਤੇਰੇ ਅੰਦਰ ਦੀ ਤਪਸ਼ ਮਿਟਾ ਦੇਗਾ। ਜੈ ਸਤਿਗੁਰ ਸਿਮਰੰਥ ਜੀ ਕੀ ਤਪਤ ਮਿਟਾਵੈ, ਜੈ ਸਤਿਗੁਰ ਸਿਮਰੰਥ ਰਿੱਧ ਸਿੱਧ ਨਵ ਨਿਧ ਪਾਵੈ। ਕੋਈ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰੇ ਤੇ ਗੁਰੂ ਦੁਨਿਆਵੀ ਪਦਾਰਥ, ਧਨ ਦੀ ਪਦਾਰਥ ਦੀ ਕਮੀ ਨਹੀਂ ਰਹਿਣ ਦਿੰਦਾ। ਗੁਰੂ ਐਡਾ ਬੇਅੰਤ ਹੈ। ਔਰ ਅਗਲਾ ਬਚਨ ਆਖਿਆ, ਕਹਿਣ ਲੱਗੇ, ਸੋਈ ਰਾਮਦਾਸ ਗੁਰ ਬਲ ਭੰਨ, ਮਿਲ ਸੰਗਤ ਧੰਨ ਧੰਨ ਕਰੋ। ਅਗਲਾ ਬਚਨ ਆਖਿਆ, ਜੇ ਸਤਿਗੁਰ ਲਗ ਪ੍ਰਭ ਪਾਈਐ, ਸੋ ਸਤਿਗੁਰ ਸਿਮਰੋ ਨਰੋ। ਜਿਹੜੇ ਗੁਰੂ ਰਾਮਦਾਸ ਜੀ ਦਾ ਪੱਲਾ ਪਕੜ ਕੇ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਸਤਿਗੁਰੂ ਕਹਿਣ ਲੱਗੇ, ਤੂੰ ਉਸ ਗੁਰੂ ਚਰਨਾਂ ਵਿੱਚ ਜੁੜ ਕੇ ਭਲਿਆ ਆਪਣਾ ਜੀਵਨ ਸਵਾਰ ਲੈ। ਮੈਂ ਤੁਹਾਨੂੰ ਤਾਂ ਬੇਨਤੀ ਕਹਿ ਰਿਹਾ ਕਿ ਅਸੀਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭਾਵਨਾ ਨਾਲ ਜੁੜੀਏ, ਤਾਂ ਜੋ ਸਾਡਾ ਅੰਤਰ ਆਤਮਾ ਸਵਰ ਜਾਏ।